Sidhu Moose Wala ਦਾ ਪਿੰਡ ਮੂਸਾ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। sidhu moose wala ਦੇ ਮਾਤਾ Charan Kaur, ਜੋ ਕਿ ਮੂਸਾ ਪਿੰਡ ਦੇ ਸਰਪੰਚ ਹਨ, ਉਹਨਾਂ ਦੇ ਜਾਅਲੀ ਦਸਤਖਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪੈਨਸ਼ਨ ਲਗਵਾਉਣ ਲਈ ਇੱਕ ਔਰਤ ਪਰਮਜੀਤ ਕੌਰ ਦੇ ਨਾਮ ਤੇ ਫਾਰਮ ਭਰਿਆ ਗਿਆ ਸੀ ਤੇ ਮੈਡੀਕਲ ਅਫਸਰ ਤੋਂ ਫਰਜ਼ੀ ਅੰਗਹੀਣ ਦੇ ਕਾਗਜ਼ ਬਣਵਾਏ ਗਏ ਸੀ। ਇਹਨਾਂ ਕਾਗਜ਼ਾਂ ਨੂੰ ਬਾਅਦ ਵਿੱਚ ਬਾਲ ਵਿਕਾਸ ਦਫ਼ਤਰ ਭੇਜਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਉੱਪਰ ਕੀਤੇ ਦਸਤਖਤ ਸਰਪੰਚ Charan Kaur ਦੇ ਨਹੀਂ ਸਨ ਤੇ ਜਿਹੜੀ ਮੋਹਰ ਲਗਾਈ ਗਈ ਸੀ ਉਹ ਵੀ ਨਕਲੀ ਸੀ। sidhu moose wala ਦੇ ਪਿਤਾ ਦੇ ਧਿਆਨ ਵਿੱਚ ਆਉਣ ਤੋਂ ਬਾਅਦ ਇਸ ਮਾਮਲੇ ਦੀ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਤੇ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਉੱਤੇ ਮਾਮਲਾ ਦਰਜ ਕਰ ਲਿਆ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜਦੋਂ ਸਿੱਧੂ ਪਰਿਵਾਰ ਘਰ ਵਿੱਚ ਨਿੱਕੇ ਬੱਚੇ ਦੇ ਆਉਣ ਦੀਆਂ ਖੁਸ਼ੀਆਂ ਵਿੱਚ ਰੁੱਝਿਆ ਸੀ, ਉਸ ਟਾਈਮ ਇਹ ਸਭ ਕੁਝ ਕੀਤਾ ਗਿਆ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਅਕਰਮ ਖਾਨ, 99158 28343।